ਇਸ ਜ਼ੋਨ ਦੇ ਅੰਦਰ ਜਿਹੜੇ ਧਰਮ ਪਤਨੀ ਨੇ ਸਰਪੰਚ ਚਰਨਜੀਤ ਸਿੰਘ ਕਾਲਾ, ਸਾਡੇ ਪ੍ਰਧਾਨ ਜਿਹੜੇ ਏਸੀ ਵਿੰਗ ਦੇ ਰਹੇ ਨੇ, ਉਹਨਾਂ ਦੀ ਵਾਈਫ ਨੂੰ ਇੱਥੋਂ ਪਾਰਟੀ ਵੱਲੋਂ ਟਿਕਟ ਹੈ। ਸੋ ਬੜਾ ਵਧੀਆ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ। ਇਸ ਵੇਲੇ ਅਸੀਂ ਧਾਂਦਰੇ ਜਿਹੜੀ ਹੈ ਧਰਮਸ਼ਾਲਾ ਦੇ ਵਿੱਚ ਖੜੇ ਆ। ਪਬਲਿਕ ਦੇ ਅੰਦਰ ਬੜਾ ਵਧੀਆ ਰਿਸਪੌਂਸ ਆ, ਕਿਉਂਕਿ ਲੋਕ ਸਮਝ ਚੁੱਕੇ ਨੇ ਕਿ ਝੂਠ ਦੀ ਰਾਜਨੀਤੀ, ਹਾਸੇ ਚੁਟਕਲੇ ਕਰਨ ਵਾਲੀ ਪਾਰਟੀ ਕਿਹੜੀ ਹੈ ਔਰ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰਨ ਵਾਲੀ ਪਾਰਟੀ ਕਿਹੜੀ ਹੈ। ਸੋ ਬੜਾ ਵਧੀਆ ਰਿਸਪੌਂਸ ਆ। ਅਵਸ਼ਯ ਬੀਬੀ ਜੀ ਜਿਹੜੇ ਨੇ ਇੱਥੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਪੰਜਾਬ 'ਚ ਬਣਨ ਵਾਲੀ ਸਰਕਾਰ ਦਾ ਮੁੱਢ ਰੱਖੇ।
ਸਰ, ਵੱਡੀ ਗਿਣਤੀ ਜਿਹੜੇ ਕਾਗਜ਼ ਰੱਦ ਕੀਤੇ ਗਏ ਜੀ, ਉਹ ਕਿੱਦਾਂ ਦੇਖਦੇ ਹੋ?
ਆਪਣੇ ਵਾਲੀ ਸਾਈਡ ਜ਼ਿਆਦਾ ਨਹੀਂ ਇੱਥੇ ਹੋਇਆ ਸਾਡੇ, ਅਸੀਂ ਤਾਂ ਪਹਿਰਾ ਦਿੱਤਾ ਪੂਰਾ। ਸਾਡੇ ਇੱਥੇ ਕੋਈ ਜ਼ਿਆਦਾ ਕਾਗਜ਼ ਨਹੀਂ ਰੱਦ ਹੋਏ। ਅਸੀਂ ਕਾਗਜ਼ ਪਹਿਲਾਂ ਹੀ ਠੀਕ ਰੱਖੇ ਕਿਉਂਕਿ ਤਜਰਬਾ ਵੀ ਸੀ। ਲੇਕਿਨ ਕੁਝ ਜਗ੍ਹਾ ਦੇ ਉੱਤੇ ਜਿਹੜੇ ਹੋਏ ਆ, ਉਹ ਸਰਕਾਰ ਦੀ ਬੁਖਲਾਹਟ ਹੁੰਦੀ ਹੈ, ਕਿਉਂਕਿ ਇਹ ਚੋਣਾਂ ਨਹੀਂ ਸੀ ਕਰਾਉਣੀਆਂ ਚਾਹੁੰਦੇ। ਇਹ ਤਾਂ ਹਾਈ ਕੋਰਟ ਦੀ ਇੰਟਰਫੇਰੈਂਸ ਨਾਲ ਇਹ ਚੋਣ ਹੋਈ ਆ। ਗਵਰਨਮੈਂਟ ਨੂੰ ਪਤਾ ਸੀਗਾ ਕਿ ਅਖੀਰ 'ਚ ਜਾ ਕੇ ਲੋਕ ਸਾਡੇ ਨਾਲ ਨਹੀਂ ਹੈਗੇ ਤੇ ਕਿਸੇ ਨੇ ਵੋਟ ਨਹੀਂ ਪਾਣੀ। ਇਸ ਕਰਕੇ ਬਹੁਤੀਆਂ ਜਗ੍ਹਾ ਦੇ ਉੱਤੇ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ 'ਚ ਇੱਕ ਅਸਲ ਤਬਦੀਲੀ ਜਿਹੜੀ ਆ ਹੁਣ ਹੋਊਗੀ, ਅਸਲ ਬਦਲਾਅ ਜਿਹੜਾ ਹੁਣ ਹੋਊਗਾ 2027 ਦੇ ਵਿੱਚ।
ਕਿੱਦਾਂ ਦੀਆਂ ਮੁਸ਼ਕਲਾਂ ਆ ਰਹੀਆਂ ਪਿੰਡਾਂ 'ਚ ਲੋਕਾਂ ਨੂੰ?
ਪਿੰਡਾਂ ਦੇ ਵਿੱਚ ਪਬਲਿਕ ਜਿਹੜੀ ਹੈ ਉਹ ਇਹ ਕਹਿ ਰਹੀ ਹੈ ਕਿ ਸਿਰਫ ਤੇ ਸਿਰਫ ਸਾਨੂੰ ਗੱਲਾਂ ਬਾਤਾਂ ਦੇ ਨਾਲ 3.5 ਸਾਲ ਲੰਘ ਗਏ, ਕੰਮ ਜਿਹੜੇ ਨੇ ਉਹ ਨਹੀਂ ਹੈ। ਅਕਾਲੀ ਦਲ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਇਲੈਕਸ਼ਨ ਲੜ ਰਿਹਾ। ਸਾਡੀ ਕੀਤੀ ਹੋਈ ਡਿਵੈਲਪਮੈਂਟ ਹੁਣ ਤੱਕ ਚੱਲ ਰਹੀ ਹੈ। ਸਾਡੀਆਂ ਬਣਾਈਆਂ ਸੜਕਾਂ, ਭਾਵੇਂ ਅੱਜ ਉਹਨਾਂ ਦੀ ਹਾਲਤ ਠੀਕ ਨਹੀਂ ਹੈਗੀ, ਲੇਕਿਨ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਦੀ। ਇੱਥੇ ਵੀ ਆਪਾਂ ਖੜੇ ਹਾਂ, ਜਿਹੜੀ ਇਹ ਬਿਲਡਿੰਗ ਹੈ ਇਹ ਵੀ ਅਕਾਲੀ ਦਲ ਦੇ ਵੇਲੇ ਬਣੀ ਆ, ਬਾਅਦ ਵਿੱਚ ਕਿਸੇ ਨੇ ਨਹੀਂ ਪੁੱਛਿਆ। ਸੋ ਡਿਵੈਲਪਮੈਂਟ ਜਿਹੜੀ ਹੈ ਉਹ ਗੱਲਾਂ ਬਾਤਾਂ ਦੇ ਵਿੱਚ ਬਹੁਤ ਚੱਲੀ, ਪਬਲਿਕ ਦੇ ਪੱਲੇ ਕੁਛ ਨਹੀਂ ਪਿਆ। ਇਹੀ ਹਰ ਜਗ੍ਹਾ ਸਾਨੂੰ ਸੁਣਨ ਨੂੰ ਮਿਲਦਾ ਕਿ ਜਲਦੀ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਔਰ ਇੱਕ ਵਾਰੀ ਫਿਰ ਤੋਂ ਪੰਜਾਬ ਜਿਹੜਾ ਡਿਵੈਲਪਮੈਂਟ ਵਾਲੀ ਰਾਹ ਤੇ ਚੱਲੇ।
ਦੇਖੋ ਜੀ, ਅੱਜ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ, ਹਰੇਕ ਸੱਥ ਦੇ ਵਿੱਚ ਗੱਲ ਹੋ ਰਹੀ ਆ ਵੀ ਜੋ ਵਿਕਾਸ ਪੰਜਾਬ 'ਚ ਅਕਾਲੀ ਦਲ ਨੇ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ। ਅੱਜ ਲੋਕ ਉਸ ਗੱਲ ਨੂੰ ਮਿਸ ਕਰ ਰਹੇ ਆ ਵੀ ਨਾ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਆ ਤੇ ਪੰਜਾਬ ਬਹੁਤ ਬੇਹਾਲ ਆ, ਕੋਈ ਪਿੰਡਾਂ 'ਚ ਹਾਲ ਪੁੱਛਣ ਵਾਲਾ ਹੈ ਨਹੀਂ। ਸਿਰਫ ਤੇ ਸਿਰਫ ਇਹਨਾਂ ਦਾ ਇੱਕੋ ਹੀ ਟੀਚਾ ਰਹਿ ਗਿਆ, ਪੰਜਾਬ ਨੂੰ ਲੁੱਟਣਾ। ਸੋ ਹੁਣ ਲੋਕ ਮਨ ਬਣਾ ਚੁੱਕੇ ਆ ਵੀ ਪੰਜਾਬ 'ਚ ਜੋ ਕੀਤੇ ਹੋਏ ਕੰਮ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਪੰਥਕ ਪਾਰਟੀ, ਖੇਤਰੀ ਪਾਰਟੀ ਨੂੰ ਦੁਬਾਰਾ ਵਾਪਸ ਲੈ ਕੇ ਆਉਣਾ। ਇਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ 'ਚ ਪੰਜਾਬ ਦੇ ਵਿੱਚ ਬਹੁਤ ਵੱਡਾ ਹੁਲਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੂਗਾ ਤੇ ਸਰਕਾਰ ਨੂੰ ਲੋਕਾਂ ਨੇ ਇੱਕ ਚੇਤਾਵਨੀ ਦੇਣੀ ਆ, ਸਰਕਾਰ ਨੂੰ ਲੋਕਾਂ ਨੇ ਪਿੰਡਾਂ 'ਚੋਂ ਭਜਾਉਣਾ ਵੀ ਤੁਸੀਂ ਜਿਹੜਾ ਲੁੱਟਣਾ ਕੁੱਟਣਾ ਸੀਗਾ ਉਹ ਖਤਮ ਕਰੋ ਹੁਣ ਤੇ ਆਉਣ ਵਾਲਾ ਮੁੱਢ 2027 'ਚ ਸ਼੍ਰੋਮਣੀ ਅਕਾਲੀ ਦਲ ਦਾ ਬੰਨਿਆ ਜਾਏਗਾ।
ਸਰਕਾਰ ਦੇ ਦਾਅਵੇ ਸਰ ਬੜੇ ਵੱਡੇ ਜੀ ਵਿਕਾਸ ਦੇ, ਕਿੰਨਾ ਕੁ ਖਰਾ ਉਤਰਦੇ ਜੀ?
ਦੇਖੋ, ਸਰਕਾਰ ਪਹਿਲਾਂ ਤਾਂ ਲਾਰੇ ਲਾ ਕੇ ਸਰਕਾਰ ਚ ਆਈ, ਉਸ ਤੋਂ ਬਾਅਦ ਜਿੰਨੇ ਮਰਜ਼ੀ ਦਾਅਵੇ ਕਰੀ ਜਾਣ, ਉਹ ਦਾਅਵੇ ਸਿਰਫ ਸੋਸ਼ਲ ਮੀਡੀਆ ਤੇ ਆ ਜਾਂ ਇਸ਼ਤਿਹਾਰਬਾਜ਼ੀ ਤੇ ਆ। ਅੱਜ ਪਿੰਡਾਂ ਦੇ ਵਿੱਚ ਬੈਠੇ ਆ, ਕਿਤੇ ਇੱਕ ਇੱਟ ਵੀ ਸਰਕਾਰ ਵੱਲੋਂ ਲਾਈ? ਜਿੱਥੇ ਵੱਡੀਆਂ ਵੱਡੀਆਂ ਕੰਪਨੀਆਂ ਲਿਆਉਣ ਦੇ ਦਾਅਵੇ ਕਰਦੇ ਸੀ, ਅੱਜ ਪੰਜਾਬ ਦੇ ਵਿੱਚ ਦੱਸੋ ਕਿਹੜੀ ਕੰਪਨੀ ਆ? ਕੋਈ ਵਪਾਰੀ ਪੰਜਾਬ ਦੇ ਵਿੱਚ ਰਹਿਣਾ ਨਹੀਂ ਚਾਹੁੰਦਾ। ਸੋ ਇਹ ਸਿਰਫ ਦਾਅਵੇ ਆ, ਉਹ ਨਿਰਾਧਾਰ ਆ ਤੇ ਖੋਖਲੇ ਆ, ਉਹ ਦਾਅਵਿਆਂ ਦਾ ਕੋਈ ਫਾਇਦਾ ਨਹੀਂ। ਧੰਨਵਾਦ।
ਪਬਲਿਕ ਨੂੰ ਸਰ ਕੀ ਅਪੀਲ ਰਹੂਗੀ? ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਕਿੱਦਾਂ ਦਾ ਹੁੰਗਾਰਾ ਦੇ ਰਹੇ ਹੋ?
ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਸਾਨੂੰ।
ਸਾਨੂੰ ਪੂਰਨ ਆਸ ਆ ਸਾਡੇ ਭੈਣਾਂ ਤੇ, ਲੋਕਾਂ ਦੇ, ਭਰਾਵਾਂ ਤੇ ਸਾਨੂੰ ਪੂਰਨ ਵਿਸ਼ਵਾਸ ਆ ਕਿ ਅਸੀਂ ਜ਼ਰੂਰ ਜਿੱਤਾਂਗੇ। ਬੀਬੀ ਮਨਜੀਤ ਕੌਰ ਨੂੰ ਜਿਤਾਉਣਗੇ ਲੋਕ, ਕਿਉਂਕਿ ਸਾਡਾ ਲੋਕਾਂ ਦੇ ਵਿੱਚ ਸਹਿਚਾਰ ਪਹਿਲਾਂ ਵੀ ਬਹੁਤ ਵਧੀਆ ਰਿਹਾ ਵਾ। ਮੈਂ ਇੱਕ ਪਿੰਡ ਦਾ ਸਰਪੰਚ ਰਿਹਾ ਪਹਿਲਾਂ, ਦਾਦ ਪਿੰਡ ਤੋਂ। ਸਾਡਾ ਬਹੁਤ ਵੱਡਾ ਦਾਦ ਪਿੰਡ ਆ, ਕਲੋਨੀਆਂ ਨੇ, ਬਹੁਤ ਜ਼ਿਆਦਾ ਕਲੋਨੀਆਂ, 30-32 ਤਾਂ ਕਲੋਨੀਆਂ ਉੱਥੇ ਨੇ। ਇਸ ਟਾਈਮ ਵੀ ਸਾਡਾ ਹਲਕਾ ਕਾਫੀ ਵੱਡਾ ਵਾ, ਧਾਂਦਰਾ ਜ਼ੋਨ। ਕਾਫੀ ਇਹਨਾਂ ਨੇ ਹਲੇ ਹਲਕਾ ਕੱਟ ਵੱਢ ਕਰਕੇ ਇੱਧਰ ਉੱਧਰ ਵੋਟਾਂ ਸਾਡੀਆਂ ਜੋੜ ਦਿੱਤੀਆਂ, ਪਰ ਫਿਰ ਵੀ ਸਾਨੂੰ ਵਿਸ਼ਵਾਸ ਆ ਲੋਕਾਂ 'ਤੇ, ਪੂਰਨ ਭਰੋਸਾ ਸਾਨੂੰ ਲੋਕਾਂ 'ਤੇ ਵੀ ਉਹ ਸਾਨੂੰ ਜ਼ਰੂਰ ਜਿੱਤ ਦਾ ਕਰਾਉਣਗੇ, ਜਿੱਤ ਦਰਜ ਸਾਡੀ ਕਰਾਉਣਗੇ। ਅਸੀਂ ਜਿੱਤ ਕੇ ਲੋਕਾਂ ਦੀਆਂ ਆਸਾਂ ਤੇ ਉਮੀਦਾਂ 'ਤੇ ਖਰੇ ਉਤਰਾਂਗੇ।
ਤੇ ਕੀ ਡਿਮਾਂਡ ਕੀ ਕਰਦੇ ਜੀ ਪਬਲਿਕ?
ਕੋਈ ਸਾਡੀ ਡਿਮਾਂਡ ਇਹੀ ਆ ਵੀ ਅਸੀਂ ਲੋਕਾਂ ਤੋਂ ਵੱਧ ਤੋਂ ਵੱਧ ਲੋਕਾਂ ਦਾ ਜੋ ਵਿਸ਼ਵਾਸ ਨਾਲ ਸਾਨੂੰ ਵੋਟਾਂ ਪਾਉਣਗੇ, ਅਸੀਂ ਉਹਨਾਂ ਦੇ ਵਿਸ਼ਵਾਸ 'ਤੇ ਖਰੇ ਉਤਰਾਂਗੇ।
ਪਬਲਿਕ ਦੀ ਕਿੱਦਾਂ ਡਿਮਾਂਡ ਆ ਰਹੀ, ਕੀ ਮੰਗ ਕਰਦੇ ਤੁਹਾਡੇ ਤੋਂ?
ਜੋ ਇਹਨਾਂ ਦੇ ਰਹਿੰਦੇ ਕੰਮ ਨੇ, ਜੋ ਇਹਨਾਂ ਦੇ ਰਹਿੰਦੇ ਵਿਕਾਸ ਕਾਰਜ ਨੇ, ਉਹੀ ਸਾਨੂੰ ਤਾਂ ਲੋਕ ਵਾਰ-ਵਾਰ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀ, ਉਸ ਤਰ੍ਹਾਂ ਨਾ ਤਾਂ ਸਾਨੂੰ ਪੂਰਨ ਇੱਕ ਗੱਲ ਕਹੀ ਗਈ ਆ ਸੁਖਬੀਰ ਜੀ ਵੱਲੋਂ ਵੀ ਝੂਠਾ ਵਾਅਦਾ ਨਹੀਂ ਕਿਸੇ ਨਾਲ ਕਰਨਾ। ਕੋਈ ਜਿਹੜਾ ਵਾਅਦਾ ਉਹੀ ਕਰਨਾ ਜਿਹੜਾ ਤੁਸੀਂ ਕਰ ਸਕਦੇ ਹੋ। ਤੁਸੀਂ ਜਿਹੜੇ ਕੋਈ ਕੀਤਾ ਵਾਅਦਾ ਵਾ ਤਾਂ ਉਹ ਅਸੀਂ ਪੂਰਾ ਵੀ ਕਰਾਂਗੇ ਅਤੇ ਅਸੀਂ ਤੁਹਾਡਾ ਪੂਰਨ ਬਹੁਮਤ ਨਾਲ ਅਸੀਂ, ਤੁਸੀਂ ਸਾਨੂੰ ਜਿੱਤ ਕੇ ਸੀਟਾਂ ਦੇਵੋ ਅਤੇ ਅਸੀਂ ਤੁਹਾਨੂੰ ਜਿਹੜੇ ਤੁਹਾਡੇ ਕੀਤੇ ਹੋਏ ਵਾਅਦੇ ਆ ਅਸੀਂ ਪੂਰੇ ਕਰਾਵਾਂਗੇ।